Amritsar Kesari ਪੇਜ ਦੇਖਣ ਵਾਲੇ ਸਾਰੇ ਦੋਸਤਾਂ ਦਾ ਸਵਾਗਤ ਹੈ। ਦੋਸਤੋ, ਥਾਣਾ ਬੀ ਡਵੀਜ਼ਨ ਦੀ ਪੁਲਿਸ ਦੇ ਵੱਲੋਂ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦੇ ਕੋਲੋਂ ਇੱਕ ਐਕਟਿਵਾ ਤੇ ਦੋ ਚੋਰੀ ਦੇ ਜਿਹੜੇ ਮੋਬਾਈਲ ਫੋਨ ਨੇ ਉਹ ਬਰਾਮਦ ਹੋਏ ਨੇ। ਤਾਂ ਪਹਿਲਾਂ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਤਾਂ ਤੁਸੀਂ ਵੇਖ ਸਕਦੇ ਹੋ ਕਿ ਇਹ ਜਿਹੜਾ ਨੌਜਵਾਨ ਆ ਪਿਛਲੇ ਕਾਫੀ ਲੰਬੇ ਸਮੇਂ ਤੋਂ ਉਸ ਦੇ ਵੱਲੋਂ ਲੁੱਟਾਂ ਖੋਹਾਂ ਤਾਂ ਹੋਰ ਜਿਹੜੀਆਂ ਐਕਟਿਵਾ ਜਿਹੜੀਆਂ ਚੋਰੀ ਨੇ ਉਹ ਕੀਤੀਆਂ ਜਾ ਰਹੀਆਂ ਨੇ। ਤਾਂ ਅੱਜ ਥਾਣਾ ਬੀ ਡਵੀਜ਼ਨ ਦੀ ਪੁਲਿਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕੀਤਾ ਗਿਆ, ਤਾਂ ਅਸੀਂ ਗੱਲਬਾਤ ਵੀ ਕਰਦੇ ਹਾਂ। ਤਾਂ ਸਰ, ਕੀ ਨਾਮ ਹੈ ਜੀ ਆਪਣਾ?
ਐਸਆਈ ਹਰਵਿੰਦਰ ਸਿੰਘ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਇਹਨੂੰ ਕਿੱਥੋਂ ਗ੍ਰਿਫਤਾਰ ਕੀਤਾ ਗਿਆ ਜੀ?
ਇਹ ਸਾਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀਗੀ ਕਿ ਇਹ ਮੋਟਰਸਾਈਕਲ, ਸਕੂਟਰ ਚੋਰੀ ਕਰਨ ਦਾ ਆਦੀ ਆ ਤੇ ਅੱਜ ਵੀ ਜਹਾਜ਼ਗੜ੍ਹ ਕਿਤੇ ਵੇਚਣ ਵਾਸਤੇ ਆ ਰਿਹਾ। ਜੇਕਰ ਨਾਕਾ ਲਾ ਕੇ ਤੇ ਚੈਕਿੰਗ ਕੀਤੀ ਜਾਵੇ ਤੇ ਗ੍ਰਿਫਤਾਰ ਹੋ ਸਕਦਾ। ਜੋ ਅਸੀਂ ਨਾਕਾ ਲਾਇਆ ਤੇ ਕੁਛ ਚਿਰ ਬਾਅਦ ਇਹ ਆਇਆ, ਇਹਨੂੰ ਐਕਟਿਵਾ ਦੇ ਕਾਗਜ਼ ਵਗੈਰਾ ਜੋ ਵੀ ਆ ਪੁੱਛਿਆ, ਕਹਿੰਦਾ ਮੇਰੇ ਕੋਲ ਕੋਈ ਸਬੂਤ ਨਹੀਂ। ਜਿਹਨੇ ਕਿਹਾ ਵੀ ਮੈਂ ਸ਼ਹੀਦਾਂ ਸਾਹਿਬ ਤੋਂ ਚੋਰੀ ਕੀਤਾ ਤੇ ਮੋਬਾਈਲ ਜਿਹੜੇ ਦੋ ਬਰਾਮਦ ਹੋਏ, ਉਹ ਕਹਿੰਦਾ ਵੀ ਅਸੀਂ ਸ਼ਹੀਦਾਂ ਸਾਹਿਬ ਤੋਂ ਚੋਰੀ ਕੀਤੀ।
ਤਾਂ ਕਿੰਨੇ ਸਮੇਂ ਤੋਂ ਇਹਦੇ ਵੱਲੋਂ ਲਗਾਤਾਰ ਇਸ ਤਰ੍ਹਾਂ ਦੇ ਕੰਮ ਜਿਹੜੇ ਨੇ ਕੀਤੇ ਜਾ ਰਹੇ ਨੇ?
ਇਹ ਤੇ ਅੱਗੇ ਵੀ ਇਹਦੇ ਤੇ ਦੋ ਤਿੰਨ ਮੁਕੱਦਮੇ ਦਰਜ ਹੋਏ ਆ, ਕਾਫੀ ਚਿਰਾਂ ਤੋਂ ਇਹ ਇਹੋ ਕੰਮ ਕਰਨ ਦਾ ਆਦੀ ਆ।
ਤਾਂ ਪਹਿਲਾਂ ਵੀ ਚੋਰੀ ਦੇ ਪਰਚੇ ਨੇ ਇਹਦੇ ਉੱਪਰ?
ਤੇ ਉਹ ਕੋਈ ਚੋਰੀ ਦੇ ਵੀ ਹੈਗੇ ਆ, ਕੋਈ ਐਨਡੀਪੀ ਐਕਟ ਦੇ ਵੀ ਆ।
ਤਾਂ ਇਹਦੇ ਕੋਲੋਂ ਪੁੱਛਗਿੱਛ ਕੀਤੀ ਗਈ ਹੈ ਕਿ ਇਹਦੇ ਨਾਲ ਹੋਰ ਵੀ ਕੁਝ ਇਹਦੇ ਨਾਲ ਨੌਜਵਾਨ ਜਿਹੜੇ ਇਸ ਤਰ੍ਹਾਂ ਦੇ ਕੰਮ ਕਰਦੇ ਪਏ ਨੇ?
ਹਾਂਜੀ, ਪੁੱਛਗਿੱਛ ਕੀਤੀ ਆ, ਤਫਤੀਸ਼ ਚੱਲ ਰਹੀ ਆ ਤੇ ਮੁਕੱਦਮਾ ਦਰਜ ਕਰਤਾ, ਮੁਕੱਦਮਾ ਨੰਬਰ 4 379 400।
ਤਾਂ ਜਿਸ ਤਰ੍ਹਾਂ ਤੁਹਾਡੇ ਵੱਲੋਂ ਦੱਸਿਆ ਜਾ ਰਿਹਾ ਇਹਦੇ ਵੱਲੋਂ ਆਪਣਾ ਐਕਟਿਵਾ ਜਿਹੜੀ ਆ ਉਹ ਸ਼ਹੀਦਾ ਸਾਹਿਬ ਦੇ ਬਾਹਰੋਂ ਚੋਰੀ ਕੀਤੀ ਗਈ ਆ, ਤਾਂ ਕਿਸ ਤਰ੍ਹਾਂ ਇਹਦੇ ਵੱਲੋਂ ਜਿਹੜੀ ਚਾਬੀ ਲਗਾ ਕੇ ਉੱਥੋਂ ਲੈ ਜਾਂਦਾ ਸੀ ਇਹ?
ਚਾਬੀ ਏਦਾਂ ਹੀ ਬਹਿ ਜਾਂਦੇ ਐਕਟਿਵੇ ਦੇ ਉੱਤੇ ਤੇ ਸਹੀ ਜੇ ਲਾ ਕੇ ਤੇ ਗਾਂਹ ਜਾਂਦੇ ਆ। ਹਾਂਜੀ, ਸ਼ਹੀਦਾ ਸਾਹਿਬ ਮਤਲਬ ਸੰਗਤ ਕਾਫੀ ਆਉਂਦੀ ਹੈ।
ਤਾਂ ਕਿਹੜੇ ਕਿਹੜੇ ਮੋਬਾਈਲ ਫੋਨ ਨੇ ਜਿਹੜੇ ਇਹਦੇ ਕੋਲੋਂ ਬਰਾਮਦ ਹੋਏ ਨੇ?
ਹੁਣ ਮੈਨੂੰ ਇਸ ਵੇਲੇ ਜ਼ਬਾਨੀ ਤੇ ਨਹੀਂ ਯਾਦ, ਇੱਕ ਰੀਅਲਮੀ ਦਾ ਤੇ ਇੱਕ ਕੀ ਦਾ ਹੈਗਾ। ਹਾਂਜੀ।
ਤਾਂ ਇਹਦੇ ਕੋਲੋਂ ਪਤਾ ਲੱਗਾ ਕਿੱਥੋਂ ਇਹਨੇ ਚੋਰੀ ਕੀਤੇ ਜਿਹੜੇ ਮੋਬਾਈਲ?
ਨਹੀਂ, ਉੱਥੋਂ ਹੀ ਉਹ ਕਹਿੰਦਾ ਵੀ ਉੱਥੋਂ ਹੀ ਸ਼ਹੀਦਾਂ ਸਾਹਿਬ ਦੇ ਆਉਣ ਜਾਣ ਵਾਲੀ ਸੰਗਤ ਦੇ ਕੋਲੋਂ ਖੋਹ ਕੀਤੀ ਸੀ। ਹਾਂਜੀ, ਤੇ ਅੱਜ ਵੇਚਣ ਲੱਗਾ ਸੀਗਾ ਤੇ ਫਿਰ ਅਸੀਂ ਕਾਬੂ ਕਰ ਲਿਆ।
ਤਾਂ ਕਿੰਨੇ ਦਾ ਜਿਹੜਾ ਇਹਦੇ ਵੱਲੋਂ ਐਕਟਿਵਾ ਜਾਂ ਫਿਰ ਜਿਹੜੇ ਮੋਬਾਈਲ ਫੋਨ ਨੇ ਅੱਗੇ ਵੇਚੇ ਜਾਣੇ ਸੀ ਅੱਜ?
ਇਹ ਤਾਂ ਹੁਣ ਇਹ ਏਦਾਂ ਵੇਚੇ ਕਾਹਦੇ ਜਾਣੇ ਆ, ਮਤਲਬ ਕੀ ਕਹਿੰਦੇ ਹੁੰਦੇ ਡਾਂਗਾਂ ਦੇ ਕੀ ਕੱਪੜੇ ਤੇ ਡਾਂਗਾਂ ਦੇ ਗਜ, ਤੇ ਉਹ ਇਹਨਾਂ ਉਹ ਥੋੜਾ ਵੇਖਣਾ ਵੀ ਮਤਲਬ ਐਕਟਿਵਾ ਇੰਨੇ ਦੀ ਹੋਊ ਤੇ ਜਿਹਨੇ ਖਰੀਦਣਾ ਉਹਨੇ ਤੇ ਚੱਲ ਥੋੜੇ ਬਹੁਤੇ ਪੈਸੇ ਦੇ ਕੇ ਤੇ ਹਾਂਜੀ।
ਤਾਂ ਤੁਸੀਂ ਵੇਖਿਆ ਕਿ ਅਸੀਂ ਤੁਹਾਨੂੰ ਤਸਵੀਰ ਸਾਂਝੀ ਕਰਦੇ ਪਏ ਹਾਂ। ਤਾਂ ਇਹ ਜਿਹੜਾ ਨੌਜਵਾਨ ਆ ਲਗਾਤਾਰ ਗੁਰਦੁਆਰਾ ਸ਼ਹੀਦਾ ਸਾਹਿਬ ਦੇ ਜਿਹਦੇ ਵਿੱਚ ਸੰਗਤ ਆ ਰਹੀ ਹੈ ਤਾਂ ਉਹਦੇ ਕੋਲੋਂ ਲਗਾਤਾਰ ਲੁੱਟ ਖੋਹ ਕਰ ਲੈਂਦਾ ਸੀ। ਤਾਂ ਤੁਸੀਂ ਵੇਖ ਸਕਦੇ ਹੋ ਕਿ ਅੱਜ ਪੁਲਿਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਤਾਂ ਪੁਲਿਸ ਦੇ ਵੱਲੋਂ ਵੱਡਾ ਖੁਲਾਸਾ ਕੀਤਾ ਗਿਆ ਕਿ ਇਹ ਜਿਹੜਾ ਨੌਜਵਾਨ ਆ, ਇਹਦੇ ਵੱਲੋਂ ਸੰਗਤ ਦੇ ਜਿਹੜੇ ਮੋਬਾਈਲ ਫੋਨ ਕੱਢੇ ਜਾਂਦੇ ਸੀ ਜਾਂ ਫਿਰ ਜਿਹੜੀ ਸੰਗਤ ਮੱਥਾ ਟੇਕਣ ਦੇ ਲਈ ਉੱਥੇ ਆਪਣਾ ਮੋਟਰਸਾਈਕਲ ਜਾਂ ਫਿਰ ਐਕਟਿਵਾ ਲਗਾ ਕੇ ਜਾਂਦੀ ਸੀ, ਤਾਂ ਉਸ ਦਾ ਐਕਟਿਵਾ ਲੈ ਕੇ ਇਹ ਫਰਾਰ ਹੋ ਜਾਂਦਾ ਸੀ। ਤਾਂ ਅੱਜ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਹਾਸਲ ਹੋਈ ਜਦੋਂ ਇਹ ਆਪਣੀ ਐਕਟਿਵਾ ਜਹਾਜ਼ਗੜ੍ਹ ਵੇਚਣ ਦੇ ਲਈ ਗਿਆ, ਤਾਂ ਉੱਥੋਂ ਪੁਲਿਸ ਨੂੰ ਇਤਲਾਹ ਦਿੱਤੀ ਜਾਂਦੀ ਹੈ ਕਿ ਇਹ ਜਿਹੜਾ ਨੌਜਵਾਨ ਆ ਸਾਡੇ ਕੋਲ ਐਕਟਿਵਾ ਵੇਚਣ ਦੇ ਲਈ ਆਇਆ, ਤਾਂ ਇਹ ਐਕਟਿਵਾ ਚੋਰੀ ਦੀ ਹੈ। ਜਿਸ ਤੋਂ ਬਾਅਦ ਪੁਲਿਸ ਉੱਥੇ ਪਹੁੰਚਦੀ ਹੈ ਤਾਂ ਇਹ ਨੌਜਵਾਨ ਉੱਥੋਂ ਜਾਣ ਹੀ ਲੱਗਦਾ ਹੈ, ਤਾਂ ਇਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਜਿਸ ਤੋਂ ਬਾਅਦ ਇਹਦੇ ਕਾਗਜ਼ ਜਦੋਂ ਇਹਦੇ ਪੁੱਛੇ ਜਾਂਦੇ ਨੇ ਤਾਂ ਇਸ ਦੇ ਵੱਲੋਂ ਕਾਗਜ਼ ਨਹੀਂ ਦਿਖਾਏ ਜਾਂਦੇ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਨੂੰ ਥਾਣੇ ਦੇ ਵਿੱਚ ਲਿਆ ਕੇ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਇਸ ਦੇ ਵੱਲੋਂ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਨਹੀਂ ਦਿੱਤੀ ਜਾਂਦੀ। ਤਾਂ ਬਾਅਦ ਦੇ ਵਿੱਚ ਪਤਾ ਲੱਗਦਾ ਹੈ ਕਿ ਇਹ ਜਿਹੜੀ ਐਕਟਿਵਾ ਚੋਰੀ ਦੀ ਹੈ, ਤਾਂ ਇਸ ਦੇ ਕੋਲੋਂ ਹੋਰ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਇਸ ਦੇ ਕੋਲੋਂ 2 ਮੋਬਾਈਲ ਫੋਨ ਚੋਰੀ ਦੇ ਬਰਾਮਦ ਹੁੰਦੇ ਨੇ। ਤਾਂ ਇਸ ਮਾਮਲੇ ਦੇ ਵਿੱਚ ਥਾਣਾ ਬੀ ਡਵੀਜ਼ਨ ਦੀ ਪੁਲਿਸ ਦੇ ਵੱਲੋਂ ਵੱਡੀ ਕਾਮਯਾਬੀ ਹਾਸਲ ਕੀਤੀ ਗਈ ਹੈ। ਤਾਂ ਉਹਨਾਂ ਦੇ ਵੱਲੋਂ ਦੱਸਿਆ ਵੀ ਗਿਆ ਕਿ ਜਿਹੜੇ ਵੱਖ-ਵੱਖ ਧਾਰਮਿਕ ਸਥਾਨ ਨੇ ਉਹਦੇ ਉੱਪਰ ਜਾ ਕੇ ਕਿਸ ਤਰ੍ਹਾਂ ਇਹਨਾਂ ਦੇ ਵੱਲੋਂ ਲੁੱਟਾਂ ਖੋਹਾਂ ਕੀਤੀਆਂ ਜਾਂਦੀਆਂ। ਤਾਂ ਉਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਅੱਜ ਇੱਕ ਨੌਜਵਾਨ ਨੂੰ ਗ੍ਰਿਫਤਾਰ ਕਰਕੇ ਉਸ ਦੇ ਉੱਪਰ ਬਣਦੀ ਕਾਰਵਾਈ ਕੀਤੀ ਗਈ ਹੈ। ਜਗਬਾਣੀ ਟੀਵੀ ਦੇ ਲਈ ਗੁਰਪ੍ਰੀਤ ਸਿੰਘ ਸਾਹਿਲ, amritsar.